ਰਿਸਰਚ ਵੀ ਚੱਲ ਰਹੀ ਹੈ ਵੀ ਜਿਹੜੇ ਡਰੋਨ ਦੀ ਹੈ, ਉਹਨਾਂ ਨੂੰ ਬਲੌਕ ਕਰਨ ਦੀ ਵੀ ਟੈਕਨੋਲੋਜੀ ਜਲਦੀ ਤੋਂ ਜਲਦੀ ਡਿਵੈਲਪ ਕਰਕੇ ਤੇ ਉਹ ਸੀਲ ਕੀਤੇ ਜਾਣ। ਇਹ ਜਿਹੜੀ ਡਰੱਗਸ ਹੈ, ਤੁਹਾਨੂੰ ਪਤਾ ਹੈ ਅਫਗਾਨਿਸਤਾਨ ਤੋਂ ਚੱਲਦੀ ਹੈ, ਅਲਟੀਮੇਟਲੀ ਇੱਥੋਂ ਇੰਡੀਆ ਚੋਂ ਪਾ- ਹੋ ਕੇ ਇਹ ਬਾਹਰਲੇ ਮੁਲਕਾਂ ਤੱਕ ਜਾਂਦੀ ਹੈ। ਇਹਨਾਂ ਦਾ ਮੇਨ ਕੰਮ ਤਾਂ ਇਹ ਹੁੰਦਾ ਹੈ। ਪਰ ਉਹ ਪੰਜਾਬ ਬਿਲਕੁਲ ਬਾਰਡਰ ਤੇ ਹੋਣ ਕਰਕੇ ਤੇ ਇਹ ਸਾਡੀ ਵੱਡੀ ਆਪਣੀ ਪ੍ਰੋਬਲਮ ਬਣ ਜਾਂਦੀ ਹੈ। ਸੋ ਅਸੀਂ ਪੂਰੀ ਇਹਦੇ 'ਚ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਜਿਹੜਾ ਚੈਨਲ ਹੈ, ਇਹ ਬੰਦ ਕੀਤਾ ਜਾਵੇ।
Jm seven ਖਬਰਨਾਮਾ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਹੇ। ਦੋਸਤੋ, ਦੱਸ ਦਈਏ ਅੱਜ ਅਸੀਂ ਆਏ ਹਾਂ ਨਵਾਂਸ਼ਹਿਰ ਤੋਂ ਕੋਈ ਪੰਜ ਕਿਲੋਮੀਟਰ ਦੂਰ ਪਿੰਡ ਲੰਗੜੋਆ, ਜਿੱਥੇ ਅੱਜ A D G P doctor Naresh Arora ji, ਜਿਹੜੇ ਕਿ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਐਸਐਸਪੀ ਵੀ ਰਹਿ ਚੁੱਕੇ ਹਨ, ਉਹਨਾਂ ਸਮੇਂ ਤੋਂ ਲੈ ਕੇ ਅੱਜ ਤੱਕ ਜਿਹੜੇ ਬਦਨਾਮ ਪਿੰਡ ਆ, ਰਿਕਵਰੀ ਜਿਹੜੀ ਆ ਪੁਲਿਸ ਵੱਲੋਂ ਅੱਜ ਤੱਕ ਜਾਰੀ ਰਹੀ ਆ। ਜ਼ਿਲ੍ਹੇ ਦੀਆਂ ਜਾਂ ਪੰਜਾਬ ਦੀਆਂ ਹੱਦਾਂ ਸਰਹੱਦਾਂ ਤੇ ਪੁਲਿਸ ਵੱਲੋਂ ਕੀ ਪ੍ਰਬੰਧ ਕੀਤੇ ਗਏ ਨਸ਼ਾ ਤਸਕਰੀ ਨੂੰ ਰੋਕਣ ਦੇ ਲਈ? ਬੇਸ਼ੱਕ ਨਸ਼ਾ ਤਸਕਰੀ ਨੂੰ ਰੋਕਣ ਦੇ ਲਈ ਪੁਲਿਸ ਵੱਲੋਂ ਅੱਜ ਤੱਕ ਲਗਾਤਾਰ ਜਿਹੜੇ ਆ ਉਹ ਰਿਕਵਰੀ ਕੀਤੀ ਜਾ ਰਹੀ ਆ, ਪਰ ਜਿਹੜਾ ਨਵਾਂ ਸਿਸਟਮ ਜਾਰੀ ਹੋਇਆ, ਗੁਆਂਢੀ ਮੁਲਕ ਵੱਲੋਂ ਡਰੋਨ ਸਿਸਟਮ ਰਾਹੀਂ ਜਿਹੜੇ ਆ ਆਈਸ ਜਾਂ ਹੈਰੋਇਨ ਤ- ਤਸਕਰੀ ਜਿਹੜੀ ਆ ਵੱਡੇ ਪੱਧਰ ਤੇ ਕੀਤੀ ਜਾ ਰਹੀ ਆ, ਉਹਨੂੰ ਰੋਕਣ ਦੇ ਲਈ ਡਾਕਟਰ ਨਰੇਸ਼ ਅਰੋੜਾ ਜੀ ਪਾਸੋਂ ਜਾਣਾਂਗੇ ਕਿ ਕੀ ਕੀ ਪ੍ਰਬੰਧ ਕੀਤੇ ਗਏ ਹਨ।
ਸਰ, ਇਹ ਸਰ ਆਪਣਾ ਲੰਗੜੋਆ ਵਿਲੇਜ ਹੈ ਸਰ, ਦੋ ਪਾਰਟਸ 'ਚ ਡਿਵਾਈਡਡ ਹੈ। ਇੱਕ ਸੜਕ ਦੇ ਸਾਈਡ ਦੇ ਉੱਪਰ ਹੈ ਸਰ। ਹਾਂ ਸਰ, ਇਸ ਸਾਈਡ ਤੇ ਸਰ ਮੇਜਰਲੀ ਸਰ ਜਿਹੜੇ ਹੈਗੇ ਸਰ ਆਪਣੇ ਕੋਲ ਇਸ ਸਾਈਡ ਤੇ ਟੋਟਲ ਸਤਾਰਾਂ ਘਰ ਹੈ। ਤੇ ਆਪਾਂ ਸਰ ਇਹਦੇ ਵਿੱਚ ਪ੍ਰੋਪਰਲੀ ਸਾਰੇ ਐਗਜ਼ਿਟ ਐਂਟਰੀ ਰੂਟ ਬੰਦ ਕਰਕੇ ਉਹਨਾਂ ਤੇ ਨਾਕਾਬੰਦੀ ਕੀਤੀ ਹੋਈ ਹੈ ਸਰ। ਵਨ ਪੁਆਇੰਟ ਇੱਧਰ ਹੈ ਸਰ, ਸੈਕਿੰਡ ਇੱਧਰ ਹੈ ਪਿਛਲੀ।
ਇਹ ਸੀਐਮ ਸਾਹਿਬ ਦੀਆਂ ਹਦਾਇਤਾਂ ਤੇ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਦੇ ਕੇ ਅੱਜ ਸਾਰੇ ਪੰਜਾਬ ਦੇ ਵਿੱਚ ਕਾਰਡਨ ਔਰ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਇਸ ਦੇ ਵਿੱਚ ਜਿਹੜਾ ਸਪੈਸ਼ਲ ਫੋਕਸ ਹੈ, ਜਿਹੜੇ ਡਰੱਗ ਸਮਗਲਰ ਨੇ, ਜਿਹੜੇ ਹੌਟ ਸਪੌਟ ਨੇ, ਉਹ ਵੱਖ-ਵੱਖ ਜ਼ਿਲ੍ਹਿਆਂ ਵਿੱਚ ਸਾਰਿਆਂ ਨੇ, ਐਸਐਸਪੀਜ਼ ਨੇ, ਏਸੀਪੀਜ਼ ਨੇ ਆਇਡੈਂਟੀਫਾਈ ਕਰਕੇ ਤੇ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਅੱਜ ਇਹ- ਇਹਦੇ ਚ ਸੀਨੀਅਰ ਆਫੀਸਰਾਂ ਨੂੰ ਵੀ ਇਹ ਹਦਾਇਤ ਹੋਈ ਹੈ ਵੀ ਡਿਫਰੈਂਟ ਡਿਫਰੈਂਟ ਡਿਸਟ੍ਰਿਕਟਸ ਦੇ ਵਿੱਚ ਉਹ ਜਾ ਕੇ ਉਹਨੂੰ ਸੁਪਰਵਾਈਜ਼ ਕਰਨ ਔਰ ਉਹ ਬੇਸਿਕਲੀ ਫੋਰਸ ਦੀ ਵੀ ਹੌਸਲਾ ਅਫਜ਼ਾਈ ਕਰਨ, ਔਰ ਅੱਜ ਕੱਲ੍ਹ ਦਾ ਜਿਹੋ ਜਿਹਾ ਮੌਸਮ ਹੈ, ਮਾਹੌਲ ਹੈ ਇਹਦੇ ਵਿੱਚ, ਔਰ ਪੁਲਿਸ ਆਪਣਾ ਕੰਮ ਮੁਸਤੈਦੀ ਨਾਲ ਕਰਦੀ ਰਹੇ। ਸਾਡਾ ਬੇਸਿਕਲੀ ਆਉਣ ਦਾ ਮਕਸਦ ਇਹੀ ਹੈ। ਤੇ ਨਵਾਂ ਸ਼ਹਿਰ ਦੇ ਵਿੱਚ, ਕਿਉਂਕਿ ਮੈਂ ਖੁਦ ਵੀ ਰਿਹਾ ਇੱਥੇ ਨਵਾਂ ਸ਼ਹਿਰ ਪਹਿਲਾਂ, ਤੇ ਇਹਨਾਂ ਨੇ ਸੋਲਾਂ ਵਿਲੇਜੇਸ ਜਿਹੜੇ ਨੇ ਉਹ ਹੌਟ ਸਪੌਟ ਉਹ ਆਇਡੈਂਟੀਫਾਈ ਕੀਤੇ ਨੇ ਤੇ ਵੱਖ-ਵੱਖ ਟੀਮਾਂ ਜੀਓਜ਼, ਐਸਪੀ, ਡੀਐਸਪੀਜ਼ ਦੇ ਅੰਡਰ ਕਰੀਬ ਤਿੰਨ ਸਾਢੇ ਤਿੰਨ ਸੌ ਮੁਲਾਜ਼ਮਾਂ ਦੇ ਨਾਲ ਉਹ ਸਵੇਰ ਤੋਂ ਇਹ ਸਰਚ ਕਰ ਰਹੇ ਨੇ।
ਤੇ ਉਹਨਾਂ ਦੇ ਵਿੱਚ ਜਿਹੜੇ ਜਿਹੜੇ ਇਹਨਾਂ ਕੋਲ ਸਾਡੇ ਕੋਲ ਆਪਣੀ ਇਨਫੋਰਮੇਸ਼ਨ ਹੁੰਦੀ ਹੈ, ਲਿਸਟ ਹੁੰਦੀ ਹੈ, ਉਹਦੇ ਵਿੱਚੋਂ ਅ, ਉਹਦੇ ਮੁਤਾਬਕ ਇਹ ਸਰਚ ਆਪਰੇਸ਼ਨ ਚੱਲ ਰਿਹਾ ਹੈ ਤੇ ਕੁਝ ਇਹਨਾਂ ਨੇ ਕੇਸਿਸ ਵਗੈਰਾ ਦਰਜ ਕੀਤੇ ਨੇ ਤੇ ਉਹ ਸ਼ਾਮ ਤੱਕ ਜੋ ਵੀ ਉਹਦੀ ਸਕਸੈਸ ਹੋਏਗੀ, ਉਹਦੇ ਬਾਰੇ ਤੁਹਾਨੂੰ ਇਹ ਜਾਣਕਾਰੀ ਸਾਰੀ ਦੇ ਦੇਣਗੇ।
ਕੋਈ ਬੜੀ ਰਿਕਵਰੀ ਸਰ ਕੋਈ ਖਾਸ?
ਹਾਂਜੀ, ਇਹਨਾਂ ਨੇ ਹਾਲੇ ਤਿੰਨ ਚਾਰ ਕੇਸ ਰਜਿਸਟਰ ਕੀਤੇ ਨੇ ਜਿੱਥੇ ਜਿੱਥੇ ਰਿਕਵਰੀ ਹੋਈ ਹੈ, ਕਿਉਂਕਿ ਤੁਹਾਨੂੰ ਪਤਾ ਹੈ ਡਰੱਗਸ ਦਾ ਪ੍ਰਾਇਮਰਲੀ ਹੁੰਦਾ ਵੀ ਜਦ ਰਿਕਵਰੀ ਹੁੰਦੀ ਹੈ, ਉਹਦੇ ਨਾਲ ਹੀ ਹੁੰਦਾ। ਤੇ ਸ਼ਾਮ ਤੱਕ ਫਿਰ ਤੁਹਾਨੂੰ ਡਿਟੇਲ ਉਹਦੀ ਬਾਕੀ ਜਿਵੇਂ ਹੋਇਆ ਤਾਂ।
ਸਰ, ਸੂਬਾ ਪੱਧਰ ਤੇ ਸਰਹੱਦਾਂ ਜਿਹੜੀਆਂ ਪੁਲਿਸ ਵੱਲੋਂ ਸੀਲ ਕੀਤੀਆਂ ਗਈਆਂ, ਅੱਜ ਤੱਕ ਕੀ ਸਾਰਥਕ ਨਤੀਜੇ ਜਿਹੜੇ ਉਹ ਸਾਹਮਣੇ ਆਏ ਆ?
ਇਹ ਜੀ ਜੀ ਦੇਖੋ, ਸੂਬਾ ਪੱਧਰ ਤੇ ਤਾਂ ਜਿਹੜਾ ਹੁੰਦਾ, ਸਾਡੀ ਪੰਜਾਬ ਦੀ ਸਭ ਨਾਲੋਂ ਇੱਕ ਸਪੈਸ਼ਲ ਲੋਕੇਸ਼ਨ ਹੈ, ਸਾਡਾ ਬਾਰਡਰ ਜਿਹੜਾ ਸਾਢੇ ਪੰਜ ਸੌ ਕਿਲੋਮੀਟਰ ਪਾਕਿਸਤਾਨ ਦੇ ਨਾਲ ਲੱਗਦਾ ਹੈ। ਔਰ ਅੱਜ ਕੱਲ੍ਹ ਨਵੀਂ ਟੈਕਨੀਕ ਦੇ ਨਾਲ ਡਰੋਨ ਦੇ ਰਾਹੀਂ ਜਿਹੜੀ ਡਰੱਗਸ ਹੈ, ਉਹ ਪਹਿਲਾਂ ਤਾਂ ਦੇਖੋ ਪੁਰਾਣੇ ਕਦੀ ਪਾਈਪਾਂ ਦੇ ਰਾਹੀਂ, ਕਦੀ ਉਹ ਰਿਵਰ ਦੇ ਥਰੂ, ਰਿਵਰਾਈਨ ਬੈਲਟ ਲੈ ਕੇ ਬੰਦੇ ਜਾਂਦੇ ਸੀਗੇ, ਫਿਰ ਬਾੜ ਲੱਗ ਗਈ, ਉਹਦੇ ਨਾਲ ਘਟ ਗਿਆ। ਤੇ ਪਰ ਹੁਣ ਡਰੋਨ ਕਰਕੇ ਕਾਫੀ ਚੀਜ਼ਾਂ ਉਹ ਉਧਰੋਂ ਸੁੱਟ ਦਿੰਦੇ ਨੇ ਤੇ B S F first line of defence ਉੱਥੇ ਹੁੰਦੀ ਹੈ, ਉਹਦੇ ਨਾਲ ਮਿਲ ਕੇ ਸੈਕੰਡ ਲਾਈਨ ਪੰਜਾਬ ਪੁਲਿਸ ਨੇ ਲਗਾਈ ਹੋਈ ਹੈ। ਔਰ ਅਸੀਂ ਉਹਨਾਂ ਦੀ ਜਿੱਥੇ ਜਿੱਥੇ ਵੀ ਡਰੋਨ ਹੁੰਦਾ, ਹੁਣ ਲੋਕਾਂ ਦੇ ਨਾਲ ਵਿਲੇਜ ਡਿਫੈਂਸ ਕਮੇਟੀਜ਼ ਉੱਥੇ ਐਕਟਿਵ ਕੀਤੀਆਂ ਵੀ ਕੋਈ ਵੀ ਜਿੱਦਾਂ ਰਿਕਵਰੀ ਹੁੰਦੀ ਹੈ, ਕੋਈ ਵੀ ਚੀਜ਼ ਡਿੱਗਦੀ ਹੈ ਤਾਂ ਪਿੰਡ ਵਾਲੇ ਦੱਸ ਦਿੰਦੇ ਆ ਔਰ ਆਈਡੀਆ ਦਿੰਦੇ ਵੀ ਅੱਜ ਇੱਥੇ ਆਵਾਜ਼ ਸੁਣੀ ਗਈ ਹੈ ਜਾਂ ਇਹ ਹੈ।
ਜੀ
ਔਰ ਉਹਨਾਂ ਦਾ search operation almost daily basis ਤੇ ਤੁਸੀਂ ਪੜ੍ਹਦੇ ਹੋ ਤੇ ਉਸ ਚੀਜ਼ ਨੂੰ ਓਵਰਪਾਵਰ ਕਰਨ ਲਈ ਉੱਥੇ ਰਿਕਵਰੀ ਵਗੈਰਾ ਕੀਤੀ ਜਾ ਰਹੀ ਹੈ, ਤਾਂ ਕਿ ਪੰਜਾਬ ਨੂੰ ਐਜ਼ ਏ ਟ੍ਰਾਂਜ਼ਿਟ ਰੂਟ ਜਿਹੜਾ ਯੂਜ਼ ਕਰਦੇ ਆ ਨਾ, ਇਹ ਜਿਹੜੀ ਡਰੱਗਸ ਹੈ ਤੁਹਾਨੂੰ ਪਤਾ ਹੈ ਅਫਗਾਨਿਸਤਾਨ ਤੋਂ ਚੱਲਦੀ ਹੈ, ਅਲਟੀਮੇਟਲੀ ਇੱਥੋਂ ਇੰਡੀਆ ਚੋਂ ਹੋ ਕੇ ਇਹ ਬਾਹਰਲੇ ਮੁਲਕਾਂ ਤੱਕ ਜਾਂਦੀ ਹੈ। ਇਹਨਾਂ ਦਾ ਮੇਨ ਕੰਮ ਤਾਂ ਇਹ ਹੁੰਦਾ, ਪਰ ਉਹ ਪੰਜਾਬ ਬਿਲਕੁਲ ਬਾਰਡਰ ਤੇ ਹੋਣ ਕਰਕੇ ਤੇ ਇਹ ਸਾਡੀ ਵੱਡੀ ਆਪਣੀ ਪ੍ਰੋਬਲਮ ਬਣ ਜਾਂਦੀ ਹੈ। ਸੋ ਅਸੀਂ ਪੂਰੀ ਇਹਦੇ 'ਚ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਜਿਹੜਾ ਚੈਨਲ ਹੈ ਇਹ ਬੰਦ ਕੀਤਾ ਜਾਵੇ ਔਰ ਈਵਨ ਰਿਸਰਚ ਵੀ ਚੱਲ ਰਹੀ ਹੈ ਵੀ ਜਿਹੜੇ ਡਰੋਨ ਦੀ ਹੈ ਉਹਨਾਂ ਨੂੰ ਬਲੌਕ ਕਰਨ ਦੀ ਵੀ ਟੈਕਨੋਲੋਜੀ ਜਲਦੀ ਤੋਂ ਜਲਦੀ ਡਿਵੈਲਪ ਕਰਕੇ ਤੇ ਉਹ ਸੀਲ ਕੀਤੇ ਜਾਣ ਤਾਂ ਕਿ ਉਹ ਵੀ ਨਾ ਆ ਸਕਣ।
ਠੀਕ ਹੈ, thank you ਜੀ।
Thank you, thank you.
ਚਲਾਇਆ ਜਾ ਰਿਹਾ ਹੈ, ਇਹ ਕਿੱਥੇ ਕਿੱਥੇ ਆਪਣੇ ਜ਼ਿਲ੍ਹੇ ਦੇ ਵਿੱਚ ਅਹ, ਜਿਹੜੀ ਹੈ ਜੀ?
ਅੱਜ ਕੋਰਡਨ ਐਂਡ ਸਰਚ ਆਪਰੇਸ਼ਨ ਪੂਰੇ ਸਟੇਟ ਲੈਵਲ ਤੇ ਕੀਤਾ ਜਾ ਰਿਹਾ ਹੈ। ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ ਦੀ ਗੱਲ ਕਰੀਏ ਤਾਂ ਇੱਥੇ ਪੁਲਿਸ ਨੇ ਸੋਲਾਂ ਹੌਟਸਪੌਟ ਜਾਂ ਏਰੀਆਜ਼ ਜੋ ਆਇਡੈਂਟੀਫਾਈ ਕੀਤੇ ਹੈਗੇ, ਉਸ ਤੇ ਅੱਜ ਦੋ ਐਸਪੀ ਰੈਂਕ ਆਫੀਸਰ, ਸੱਤ ਡੀਐਸਪੀ ਰੈਂਕ ਆਫੀਸਰ ਤੇ ਟੋਟਲ ਤਿੰਨ ਸੌ ਦੇ ਕਰੀਬ ਪੁਲਿਸ ਪਰਸਨਲ ਜੋ ਹੈ ਇੱਕ ਕੋਆਰਡੀਨੇਟਡ ਮੈਨਰ 'ਚ ਆਪਰੇਸ਼ਨਲੀ ਇਸ ਨੂੰ ਕਰ ਰਹੇ ਹੈਗੇ। ਤੇ ਸਾਰੇ ਥਾਂ ਵੱਖ-ਵੱਖ ਟੀਮਾਂ, ਪੰਦਰਾਂ ਤੋਂ ਵੀਹ ਪੁਲਿਸ ਪਰਸਨਲ ਦੀ ਟੀਮ ਬਣਾ ਕੇ ਵੱਖ-ਵੱਖ ਸਪੌਟਸ ਤੇ ਆਪਰੇਸ਼ਨ ਜਾਰੀ ਹੈਗਾ। ਤੋ ਹਲੇ ਤੱਕ ਸਾਰੇ ਥਾਂ ਕੋਰਡਨ ਕਰਕੇ ਪ੍ਰੋਪਰਲੀ ਚੈਕਿੰਗ ਕੀਤੀ ਜਾ ਰਹੀ ਹੈ। ਤੋ ਹਲੇ ਤੱਕ ਤਿੰਨ ਜੋ ਹੈਗੀ ਵੈਰੀਫਾਈ ਹੋਇਆ ਹੈਗਾ ਕਿ ਤਿੰਨ ਰਿਕਵਰੀਜ਼ ਹੋਈ ਹੈਗੀ, but still operation is on ਕਿ ਜਬ ਦੁਪਹਿਰ ਤੱਕ ਆਪਰੇਸ਼ਨ ਸਾਰਾ ਕੰਪਲੀਟ ਹੋ ਜਾਊਗਾ ਤਭੀ ਦੱਸ ਸਕਾਂਗੇ ਕਿ ਕਿਤਨੀ ਟੋਟਲ ਰਿਕਵਰੀ ਹੋਈ ਹੈ। ਤੋ ਇੰਟੈਂਟ ਔਰ ਪਰਪਸ ਇਸ ਸਾਰੀ ਐਕਸਰਸਾਈਜ਼ ਦਾ ਇਹੀ ਹੈਗਾ ਕਿ ਜੋ ਵੀ ਸਪੌਟਸ ਹੈਗੇ ਹੈ, ਜੋ ਪਬਲਿਕ ਫੀਡਬੈਕ ਜਾਂ ਇਨਪੁਟ ਦੇ ਬੇਸ 'ਤੇ ਜੋ ਵੀ ਗੱਲ ਵੈਰੀਫਾਈ ਹੋਈ ਹੈ, ਰੀਸੈਂਟ ਪਾਸਟ ਤੇ ਪਤਾ ਲੱਗੀ ਹੈਗੀ ਹੈ, ਉਹਨਾਂ ਤੇ ਕੋਆਰਡੀਨੇਟਡ ਐਕਸ਼ਨ ਕੀਤਾ ਜਾ ਰਿਹਾ ਹੈ ਕਿ ਨੰਬਰ ਇੱਕ ਉਸ 'ਚ ਡੈਟਰੈਂਸ ਰਵੇ ਕਿ ਬਾਹਰ ਦੇ ਬੰਦੇ ਕੋਈ ਏਰੀਆ 'ਚ ਅਗਰ ਘੁੰਮਦੇ ਫਿਰਦੇ ਹੈਗੇ ਤਾਂ ਉਹਨਾਂ ਤੇ ਐਕਸ਼ਨ ਹੋਵੇ।
ਤੇ ਨਾਲੇ ਜੋ ਦੂਜੇ ਬੰਦੇ ਹੈਗੇ ਕਿ ਇਹਨਾਂ ਨੂੰ ਕੋਈ ਲੱਗਦੀ ਹੈਗੀ ਗੱਲ, ਤਾਂ ਉਹ ਇੱਕ ਪੁਲਿਸ ਦੇ ਵੱਲੋਂ ਐਕਸ਼ਨ ਹੁੰਦਾ ਹੈ, ਤਾਂ ਉਸ 'ਚ ਉਹ ਡੈਟਰੈਂਸ ਵੀ ਰਹਿੰਦੀ ਹੈ ਤੇ ਨਾਲੇ ਪੁਲਿਸ ਦਾ ਪੋਜ਼ਿਟਿਵ ਇੰਪੈਕਟ ਰਹਿੰਦਾ ਹੈ ਗੱਲ ਦਾ, ਨਾਲੇ ਲੋਕਾਂ ਦੇ ਨਾਲ ਜੋ ਪੁਲਿਸ ਦੀ ਰਾਬਤਾ ਚੰਗੀ ਹੁੰਦੀ ਹੈ। ਤੋ ਸਾਰੀ ਟੀਮ ਵਰਕ ਜੋ ਅੱਜ ਕੀਤਾ ਜਾ ਰਿਹਾ ਹੈ ਤੇ ਪੂਰੇ ਡਿਸਟ੍ਰਿਕਟ ਦੇ ਇਸ ਤੇ ਆਪਰੇਸ਼ਨਲੀ I hope ਕਿ ਚੰਗਾ ਕੰਮ ਹੋਊਗਾ।
ਨਸ਼ਾ ਵਿਰੋਧੀ ਮੁਹਿੰਮ ਨੂੰ ਲੋਕਾਂ ਦਾ ਕਿਹੋ ਜਿਹਾ ਅ, ਜਿਹੜਾ ਹੁੰਗਾਰਾ ਮਿਲਿਆ?
ਜਿਵੇਂ ਤੁਸੀਂ ਜਾਣਦੇ ਹੋ, ਪਿਛਲੇ ਚਾਰ ਪੰਜ ਮਹੀਨੇ ਤੇ ਕਾਫੀ ਪ੍ਰੋਐਕਟਿਵਲੀ, ਮਤਲਬ ਮਾਨਯੋਗ ਸੀਐਮ ਸਾਹਿਬ ਵੱਲੋਂ, ਡੀਜੀਪੀ ਸਾਹਿਬ ਵੱਲੋਂ ਜੋ ਵੀ ਡਾਇਰੈਕਸ਼ਨਸ ਹੈਗੀਆਂ ਕਿ ਪਬਲਿਕ ਆਊਟਰੀਚ ਪ੍ਰੋਗਰਾਮ ਬੜ੍ਹਾਇਆ ਜਾਵੇ, ਤਾਂ ਉਸੀ ਲੜੀ ਤੇ ਮੈਰਾਥਨ ਪਿੱਛੇ ਕਰਾਈ ਗਈ ਹੈਗੀ। ਇੱਕ ਹਿਊਮਨ ਚੇਨ ਇਵੈਂਟ ਜੋ ਹੈ ਸ਼ਹੀਦ ਭਗਤ ਸਿੰਘ ਨਗ- ਦੇ ਸਟੈਚੂ ਦੇ ਕੋਲ ਪੰਜ ਹਜ਼ਾਰ ਬੱਚਿਆਂ ਦਾ ਇਕੱਠ ਕੀਤਾ ਗਿਆ ਸੀਗਾ, ਉਹ ਕਾਫੀ ਇੰਪੈਕਟਫੁਲ ਰਿਹਾ ਸੀਗਾ। ਇਸੇ ਤਰ੍ਹਾਂ ਚਾਰ ਹਫ਼ਤੇ ਜੋ ਹੈ ਫੁੱਟਬਾਲ ਲੀਗ Nawanshahr ਪੁਲਿਸ ਨੇ ਆਰਗੇਨਾਈਜ਼ ਕੀਤੀ ਹੈ। ਤਾਂ ਪਰਪਸ ਇਹੀ ਹੈਗਾ ਕਿ ਜੋ ਯੂਥ ਵਲਨਰੇਬਲ ਏਜ ਤੇ ਹੁੰਦੇ ਹੈਗੇ, ਉਹ ਆਪਣੇ ਇਸ ਏਜ ਤੇ ਡਰੱਗ ਪੱਖੋਂ ਨਾ ਜਾਣ, ਉਹਨਾਂ ਨੂੰ ਸਪੋਰਟਸ ਤੇ ਐਜੂਕੇਸ਼ਨ ਤੇ ਅਵੇਅਰਨੈਸ ਸਾਰਾ ਹੋਵੇ ਡਰੱਗ ਦੇ ਬਾਰੇ, ਕੀ ਉਸ ਦੀ ਨੁਕਸਾਨ ਹੁੰਦੇ ਹੈ, ਉਹਦੇ ਸਾਈਡ ਇਫੈਕਟ ਦੇ ਬਾਰੇ। ਤੋ ਇਹ ਪੂਰੀ ਮੁਹਿੰਮ ਇਸੀ ਚੀਜ਼ ਤੇ ਹੈਗੀ ਕਿ ਯੂਥ ਨੂੰ ਇੰਗੇਜ ਕਰਕੇ ਰੱਖਿਆ ਜਾਵੇ ਤਾਂ ਕਿ ਨਸ਼ੇ ਤੇ ਰਸਤੇ ਤੇ ਉਹ ਨਾ ਜਾਣ।
ਸਰ, ਤਸਕਰਾਂ ਬਾਰੇ ਮੈਂ ਸਵਾਲ ਸੀ ਮੇਰਾ, ਤਸਕਰਾਂ ਬਾਰੇ ਜਾਣਕਾਰੀ ਦੇਣ ਲਈ ਲੋਕਾਂ ਦਾ ਕਿੰਨਾ ਕੁ ਰੁਝਾਨ ਹੈਗਾ ਪੁਲਿਸ ਦੇ ਨਾਲ, ਵੀ ਮਿੱਤਰਤਾ ਕਿਹੋ ਜਿਹੀ ਹੈਗੀ?
ਨਹੀਂ, ਪਿੱਛੇ ਹਾਂਜੀ, ਜੋ ਪਿੱਛੇ ਆਊਟਰੀਚ ਕੀਤੀ ਸੀ ਉਸ ਦਾ ਇਹੀ ਫੀਡਬੈਕ ਹੈਗਾ ਕਿ ਪਬਲਿਕ ਤੇ ਜੋ ਪਰਸਨਲ ਜੋ ਨੰਬਰ ਦਿੱਤੇ ਗਏ ਸੀਗੇ ਉਸ ਤੇ ਮੈਂ ਪਰਸਨਲੀ ਸੁਪਰਵਾਈਜ਼ ਕਰਦਾ ਹੈਗਾ, ਐਸਪੀਡੀ ਸਾਹਿਬ ਵੀ ਦੇਖਦੇ ਹੈਗੇ, ਤਾਂ ਉਸ ਦਾ ਇਹ ਹੈਗਾ ਕਿ ਜੋ ਪੈਡਲਰਸ ਹੈਗੇ ਉਹਨਾਂ ਦੀ ਪ੍ਰਾਪਰਟੀਆਂ ਜੋ ਹੈਗੀ ਉਹ ਅਟੈਚ ਕਰਾਈਆਂ ਗਈਆਂ। ਤਾਂ ਪਿਛਲੇ ਲਗਭਗ ਇੱਕ ਸਾਲ ਦੇ ਦੌਰਾਨ ਦੋ ਕਰੋੜ ਪਲੱਸ ਦੀ ਪ੍ਰਾਪਰਟੀ ਪੁਲਿਸ ਨੇ ਅਟੈਚ ਕਰਾਈ ਹੈ, ਤਾਂ ਕਿ ਜੋ ਵੀ ਕੋਈ ਉਹਨਾਂ ਦਾ ਰਿਸ਼ਤੇਦਾਰ ਵੀ ਹੈਗਾ ਕੋਈ ਪੈਡਲਰ ਦਾ, ਉਹ ਕੋਈ ਵੀ ਆਪਣੇ proceeds of sale of drugs ਤੇ ਕੁਝ ਬਣਾਉਂਦਾ ਹੈ ਪ੍ਰਾਪਰਟੀ, ਤਾਂ ਉਹ ਪੁਲਿਸ ਅਟੈਚ ਕਰਾ ਦਿੰਦੀ ਹੈ, ਤਾਂ ਉਹ ਉਸਦਾ ਉਸਨੂੰ ਫਰੂਟ ਆਫ ਕ੍ਰਾਈਮ ਕੋਈ ਮਿਲਣਾ ਨਹੀਂ ਹੈਗਾ। ਤੋ ਇਹ ਬਾਕੀਆਂ ਲਈ ਵੀ ਸੰਦੇਸ਼ ਹੈਗਾ ਕਿ ਜੋ ਵੀ ਕੋਈ ਪੈਡਲਿੰਗ 'ਚ ਇਨਵੋਲਵਡ ਹੈ, ਡਰੱਗ ਟ੍ਰੇਡ ਤੇ ਇਨਵੋਲਵਡ ਹੈਗਾ, ਉਹ ਇਸ ਦਾ ਪੁਲਿਸ ਨੇ ਡੈਟਰੈਂਸ ਲਈ ਸਾਰੀ ਚੀਜ਼ ਅਟੈਚ ਕਰਾ ਦੇਣੀ ਹੈ, ਤਾਂ ਉਸ ਤੇ ਕੋਈ ਫਾਇਦਾ ਨਹੀਂ ਹੈਗਾ ਉਹਨਾਂ ਨੂੰ।
ਆਮ ਲੋਕਾਂ ਨੂੰ ਕੀ ਸੁਨੇਹਾ ਦੇਣਾ?
ਆਮ ਲੋਕਾਂ ਨੂੰ ਤੁਹਾਡੇ ਮਾਧਿਅਮ ਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਪ੍ਰੋਐਕਟਿਵਲੀ ਹੋਕਰ ਇਸ ਗੱਲ ਤੇ ਮਤਲਬ ਪੁਲਿਸ ਨੂੰ ਇਨਫੋਰਮ ਕਰਨ ਤੇ ਕੋਈ ਵੀ ਉਹਨਾਂ ਦੇ ਆਲੇ ਦੁਆਲੇ ਜੋ ਦੇਖੋ ਸਭ ਤੋਂ ਜ਼ਿਆਦਾ ਆਪਣੀ ਸਰਾਊਂਡਿੰਗ ਦਾ ਹੀ ਲੋਕਾਂ ਨੂੰ ਪਤਾ ਹੁੰਦਾ ਹੈ, ਤਾਂ ਸਰਾਊਂਡਿੰਗ ਤੇ ਐਡਜੋਇਨਿੰਗ ਏਰੀਆ 'ਚ ਕੋਈ ਵੀ ਕਿਸੇ ਨੂੰ ਇਨਪੁਟ ਲੱਗਦੀ ਹੈਗੀ ਹੈ ਤਾਂ ਰੀਅਲ ਟਾਈਮ 'ਚ ਬੇਝਿਜਕ ਹੋ ਕੇ ਮਤਲਬ ਆ ਸਕਦੇ ਆਫਿਸ ਵੀ ਦੱਸ ਸਕਦੇ ਆ telephonically, I am twenty four seven available. ਬਾਕੀ ਵੀ ਆਫੀਸਰਸ ਨੂੰ ਟੀਮ ਵਰਕ ਹੈਗੀ ਹੈ, ਯਹੀ ਦੱਸਿਆ ਗਿਆ ਕਿ ਕਿਸੇ ਨੇ ਕੋਈ ਬੈਰੀਅਰ ਨਹੀਂ ਰੱਖਣਾ ਹੈਗਾ ਕਮਿਊਨੀਕੇਸ਼ਨ ਵਾਈਜ਼, ਕੋਈ ਵੀ ਦੱਸਣਾ ਚਾਹੁੰਦਾ ਹੈ ਕਭੀ ਵੀ ਤਾਂ ਉਹ ਖੁੱਲ੍ਹ ਕੇ ਦੱਸ ਸਕਦਾ ਹੈ, ਬੇਝਿਜਕ ਦੱਸ ਸਕਦਾ ਹੈ। Thank you.